ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸਿੱਖ ਇਤਿਹਾਸ ਦੇ ਇੱਕ ਪੋਹ ਤੋਂ ਲੈ ਕੇ ਪੰਦਰਾਂ ਪੋਹ ਤੱਕ ਦੇ ਸ਼ਹੀਦੀ ਪੰਦਰਵਾੜੇ ਦੀ, ਜਿਸ ਵਿੱਚ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ। ਗੌਰਵਸ਼ਾਲੀ ਸਿੱਖ ਇਤਿਹਾਸ ਦੱਸਦਾ ਹੈ ਕਿ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਾਬਰ ਮੁਗਲ ਹਾਕਮਾਂ ਨਾਲ ਯੁੱਧਾਂ ਦਾ ਸਿਲਸਿਲਾ ਅਪ੍ਰੈਲ ਸੋਲਾਂ ਸੌ ਉਨਾਨਵੇਂ ਈਸਵੀ ਵਿੱਚ ਭੰਗਾਣੀ ਦੇ ਯੁੱਧ ਨਾਲ ਆਰੰਭ ਹੋਇਆ। ਉਪਰੰਤ ਨਦੌਣ ਅਤੇ ਹੁਸੈਨੀ ਦੇ ਯੁੱਧ ਹੋਏ, ਪਰ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਤੋਂ ਬਾਅਦ ਬਾਈਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲ ਹਾਕਮਾਂ ਦਾ ਦਸਮ ਪਾਤਸ਼ਾਹ ਪ੍ਰਤੀ ਵੈਰ ਭਾਵ ਹੋਰ ਤਿੱਖਾ ਹੋ ਗਿਆ। ਸਿੱਟੇ ਵਜੋਂ ਸੰਨ ਸਤਾਰਾਂ ਸੌ ਇੱਕ ਈਸਵੀ ਦੇ ਅੰਤ ਤੋਂ ਲੈ ਕੇ ਸੰਨ ਸਤਾਰਾਂ ਸੌ ਚਾਰ ਈਸਵੀ ਦੇ ਮਾਰਚ ਮਹੀਨੇ ਤੱਕ ਦੁਸ਼ਟ ਮੁਗਲਾਂ ਅਤੇ ਪਹਾੜੀ ਰਾਜਿਆਂ ਦੇ ਵੱਡੇ ਵੱਡੇ ਪਾੜੇ ਤੇ ਲਸ਼ਕਰਾਂ ਨੇ ਇੱਕਾ ਦੁੱਕਾ ਮੁੱਠ ਭੇੜਾਂ ਤੋਂ ਇਲਾਵਾ ਥੋੜ੍ਹੇ ਥੋੜ੍ਹੇ ਅਰਸੇ ਬਾਅਦ ਸਤਿਗੁਰਾਂ ਦੇ ਸਿਰਲੱਥ ਸੂਰਮਿਆਂ ਦੀ ਅਨੋਖੀ ਪਿਆਰ ਦੀਵਾਨੀ ਮੁੱਠੀ ਭਰ ਫੌਜ ਨਾਲ ਅਨੰਦਪੁਰ ਦੇ ਅੰਦਰ ਚਾਰ ਵੱਡੀਆਂ ਲੜਾਈਆਂ ਲੜੀਆਂ। ਇਹਨਾਂ ਚਾਰ ਲੜਾਈਆਂ ਤੋਂ ਬਾਅਦ ਅਨੰਦਪੁਰ ਦੀ ਪੰਜਵੀਂ ਅਤੇ ਆਖਰੀ ਸਭ ਤੋਂ ਲੰਮੇਰੀ ਅਕਾ ਅਤੇ ਥਕਾ ਕੇ ਰੱਖ ਦੇਣ ਵਾਲੀ ਜੰਗ ਅੰਦਾਜ਼ਨ ਵੀਹ ਮਈ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਸ਼ੁਰੂ ਹੋ ਕੇ ਸੰਨ ਸਤਾਰਾਂ ਸੌ ਚਾਰ ਈਸਵੀ ਯਾਨੀ ਕਿ ਛੇ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਅਰਥਾਤ ਸਤਿਗੁਰਾਂ ਦੇ ਅਨੰਦਪੁਰ ਛੱਡਣ ਤੱਕ ਨਿਰੰਤਰ ਜਾਰੀ ਰਹੀ। ਇਹ ਜੰਗ ਗੁਰੂ ਦੇ ਖਾਲਸੇ ਦੇ ਸਿਰਠ ਸਮਰਪਣ ਭਾਵ, ਪਿਆਰ ਅਤੇ ਸਿਦਕ ਨੂੰ ਪਰਖਣ ਵਾਲੀ ਸਭ ਤੋਂ ਵੱਧ ਕਰੜੀ ਪ੍ਰੀਖਿਆ ਸੀ। ਹਰਿੰਦਰ ਸਿੰਘ ਮਹਿਬੂਬ ਅਨੁਸਾਰ ਇਸ ਜੰਗ ਦੇ ਆਰੰਭ ਸਮੇਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਆਪਾ ਵਾਰਨ ਵਾਲੇ ਲਗਭਗ ਪੰਜ ਹਜ਼ਾਰ ਸਿੰਘ ਸੂਰਮੇ ਮੌਜੂਦ ਸਨ। ਦੂਜੇ ਪਾਸੇ ਅਨੰਦਪੁਰੀ ਨੂੰ ਘੇਰਾ ਕੱਤਣ ਵਾਲੇ ਦੁਸ਼ਮਣਾਂ ਦੀ ਟਿੱਡੀ ਦਲ ਦੀ ਗਿਣਤੀ ਦਾ ਕੋਈ ਹਿਸਾਬ ਨਹੀਂ ਸੀ। ਇਸ ਜੰਗ ਦਾ ਇਤਿਹਾਸ ਦੱਸਦਾ ਹੈ ਕਿ ਮਾਝੇ ਦੇ ਚਾਲੀ ਸਿੰਘਾਂ ਦੁਆਰਾ ਦਿੱਤੇ ਬੇਦਾਵੇ ਵਾਲੇ ਦੁਖਦਾਈ ਘਟਨਾਕ੍ਰਮ ਤੋਂ ਲੈ ਕੇ ਸਤਿਗੁਰਾਂ ਦੇ ਅਨੰਦਪੁਰ ਛੱਡਣ ਤੱਕ ਦਾ ਸਮਾਂ, ਵਿਸ਼ੇਸ਼ ਕਰਕੇ ਅਨੰਦਪੁਰ ਸਾਹਿਬ ਤਿਆਗਣ ਤੋਂ ਪਹਿਲਾਂ ਦਾ ਪੰਜ ਦਿਨਾਂ ਯਾਨੀ ਕਿ ਇੱਕ ਤੋਂ ਪੰਜ ਪੋਹ ਦਾ ਸਮਾਂ ਅਤੇ ਬਾਅਦ ਦਾ ਲਗਭਗ ਦਸ ਦਿਨਾਂ ਛੇ ਤੋਂ ਪੰਦਰਾਂ ਪੋਹ ਦਾ ਸਮਾਂ ਦਸਮ ਪਾਤਸ਼ਾਹ, ਉਹਨਾਂ ਦੇ ਸਾਰੇ ਪਰਿਵਾਰ ਅਤੇ ਜਾਨ ਤੋਂ ਪਿਆਰੇ ਮੁਰੀਦਾਂ ਲਈ ਅਤੀ ਦੁਖਦਾਈ, ਉਦਾਸ, ਵੈਰਾਗਮਈ ਅਤੇ ਪੀੜਾਦਾਇਕ ਸੀ। ਇਹਨਾਂ ਪੰਦਰਾਂ ਬੇਹੱਦ ਉਦਾਸ, ਬੇਨਿਆਜ਼ੀ ਅਤੇ ਬੇਲਾਗਤਾ ਵਾਲੇ ਦਿਨਾਂ ਨੂੰ ਸਿੱਖ ਇਤਿਹਾਸ ਅੰਦਰ ਸ਼ਹੀਦੀ ਪੰਦਰਵਾੜੇ ਯਾਨੀ ਕਿ ਇੱਕ ਤੋਂ ਪੰਦਰਾਂ ਪੋਹ ਸੋਲਾਂ ਤੋਂ ਤੀਹ ਦਸੰਬਰ ਵਜੋਂ ਜਾਣਿਆ ਜਾਂਦਾ ਹੈ। ਸੋ ਬਹੁਤ ਪਿਆਰੇ ਗੁਰਭਾਈਆਂ ਅਤੇ ਸਾਧ ਸੰਗਤ ਜੀ, ਅੱਜ ਇਸ ਸ਼ਹੀਦੀ ਪੰਦਰਵਾੜੇ ਦੇ ਪਹਿਲੇ ਦਿਨ ਯਾਨੀ ਕਿ ਇੱਕ ਪੋਹ ਦੀ ਦਾਸ ਦੀ ਹਾਜ਼ਰੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।